ਜਲੰਧਰ ਪੁਲਿਸ ਦੇ ਵੱਲੋਂ ਚੋਰਾਂ ਤੇ ਲੁਟੇਰਿਆਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਜਲੰਧਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਦੋ ਮਾਮਲਿਆਂ ਦੇ ਵਿੱਚ ਦੋਸ਼ੀ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿਅਕਤੀਆਂ ਦੇ ਵੱਲੋਂ 26 ਸਤੰਬਰ ਨੂੰ ਪੰਜਾਬ ਪੁਲਿਸ ਵਿੱਚ ਤਾਇਨਾਤ ਸਬ ਇੰਸਪੈਕਟਰ ਦੇ ਘਰ ਦੇ ਬਾਹਰ ਇੱਕ ਚੈਨ ਝਪਟ ਕੇ ਮੌਕੇ ਤੋਂ ਉਹ ਫਰਾਰ ਹੋ ਗਏ ਸਨ ਤੇ ਇੱਕ ਹੋਰ ਕੇਸ ਇਹਨਾਂ ਦੇ ਉੱਪਰ ਦਰਜ ਸੀ ਕਿ ਇਹਨਾਂ ਨੇ ਜਲੰਧਰ ਦੇ ਬਸਤੀ ਖੇਤਰ ਦੇ ਵਿੱਚ ਇੱਕ ਔਰਤ ਦੇ ਨਾਲ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਦੋਸ਼ੀਆਂ ਦੀ ਭਾਲ ਕਰਦੀ ਪਈ ਸੀ ਤੇ ਇਸੇ ਵਿਚਾਲੇ ਹੁਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋਵੇਂ ਦੋਸ਼ੀਆਂ ਦੇ ਕੋਲੋਂ ਸਨੈਚਿੰਗ ਦੀਆਂ ਦੋਵੇਂ ਸੋਨੇ ਦੀਆਂ ਚੈਨਾਂ ਬਰਾਮਦ ਕਰ ਲਈਆਂ ਗਈਆਂ ਨੇ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਲੰਧਰ ਪੁਲਿਸ ਸਨੈਚਿੰਗ ਔਰ ਥੈਫਟ ਦੇ ਖਿਲਾਫ ਲਗਾਤਾਰ ਜਿਹੜੀ ਆਪਣੀ ਮੁਹਿੰਮ ਚਲਾਈ ਹੋਈ ਹੈ। ਉਸੀ ਸੀਰੀਜ਼ ਦੇ ਵਿੱਚ ਜਿਹੜਾ ਇੱਕ ਅਸੀਂ ਜਿਹੜੀ ਸਾਡੀ ਟੀਮ ਨੇ ਕਾਫੀ ਇੰਪੋਰਟੈਂਟ ਜਿਹੜਾ ਹੈਗਾ ਅਸਾਈਨਮੈਂਟ ਹੈ, ਉਹ ਕਰੈਕ ਕੀਤਾ ਹੈ। ਉਹਦੇ ਚ ਹੋਇਆ ਆ ਸੀ ਕਿ 24 ਤਰੀਕ ਨੂੰ ਜਿਹੜੇ ਟੂ ਸਾਈਮਲਟੇਨੀਅਸਲੀ ਸਨੈਚਿੰਗ, ਲਗਾਤਾਰ ਸਨੈਚਿੰਗਾਂ ਹੋਈ ਸੀਗੀ। ਪਹਿਲੀ ਸਨੈਚਿੰਗ ਹੋਈ ਸੀ ਦੁਪਹਿਰ ਨੂੰ ਉਹ ਦੀਪ ਨਗਰ ਦੇ ਵਿੱਚ ਐਂਡ ਸ਼ਾਮ ਨੂੰ ਸਨੈਚਿੰਗ ਹੋਈ ਸੀ
ਕੋਟ ਸਦੀਕ ਸਰ।
ਕੋਟ ਸਦੀਕ, ਕੋਟ ਸਦੀਕ।
ਪੰਜ ਨੰਬਰ।
ਹਾਂ, 5 ਨੰਬਰ ਥਾਣਾ, ਪੀਐਸ ਡਿਵੀਜ਼ਨ 5, ਉੱਥੇ ਦੋ ਸਨੈਚਿੰਗ ਹੋਈ ਸੀ। ਉਹਦੇ ਕਾਫੀ ਮੀਡੀਆ 'ਚ ਵੀ ਕਾਫੀ ਵੀਡੀਓ ਜਿਹੜੀ ਹੈਗੀ ਵਾਇਰਲ ਹੋਈ ਹੈ। ਉਸ ਸੰਬੰਧ ਦੇ ਵਿੱਚ ਜਿਹੜੀ ਸਨੈਚਿੰਗ ਨੂੰ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਪ੍ਰਾਇਓਰਟੀ, ਉਹਨੂੰ ਦੇਖਦੇ ਹੋਏ ਇਮੀਡੀਏਟਲੀ ਜਿਹੜੀ ਟੀਮਾਂ ਅਸੀਂ ਗਠਿਤ ਕੀਤੀ ਹੈ। ਉਹਦੇ 'ਚ ਅਸੀਂ ਸਾਡੀ ਜਿਹੜੀ ਉਹਦੇ 'ਚ ਦੋ ਸਬ ਡਿਵੀਜ਼ਨ ਦੀ ਟੀਮਾਂ, ਕੈਂਟ ਔਰ ਵੈਸਟ ਦੋਨੋਂ ਦੀ, ਜਿਹੜੀ ਏਸੀਪੀ ਸਾਹਿਬ ਦੇ ਨਿਰਦੇਸ਼ਨ ਵਿੱਚ ਜਿਹੜੀ ਹੈਗੀ ਸਾਡੀ ਟੀਮਾਂ ਨੇ ਇਹਦੇ 'ਚ ਕੰਮ ਕੀਤਾ ਹੈਗਾ। ਇਹਦੇ 'ਚ ਹਿਊਮਨ ਇੰਟ ਕਾਫੀ ਇੰਪੋਰਟੈਂਟ ਰਿਹਾ, ਕਿਉਂਕਿ ਇਹਦੇ 'ਚ ਜਿਹੜੇ ਬੰਦੇ ਸੀਗੇ ਉਹ ਉਹਨਾਂ ਤੇ ਜਿਹੜਾ ਇੱਕ ਬੰਦਾ ਨਾਮ ਰੋਹਿਤ ਹੈ, ਜਿਹੜਾ ਫਗਵਾੜੇ ਦਾ ਰਹਿਣ ਵਾਲਾ ਹੈ, ਦੂਸਰਾ ਮੁਹੰਮਦ ਆਫਤਾਬ ਹੈ, ਆ ਵੀ ਫਗਵਾੜੇ ਦਾ ਰਹਿਣ ਵਾਲਾ ਹੈਗਾ। ਇਹਨਾਂ ਤੋਂ ਗ੍ਰਿਫਤਾਰ ਅਸੀਂ ਜਿਹੜਾ ਹੈਗਾ ਉਹਦੇ 'ਚ ਕਰ ਲਿਆ। ਤੋ ਇਹਦੇ 'ਚ ਦੋ ਸੋਨੇ ਦੀ ਚੇਨਾਂ, ਉਹ ਵਾਲੀਆਂ ਜਿਹੜੀ ਹੈਗੀ, ਉਹ ਜਿਹੜੀ ਹੈਗੀ ਇਹਨਾਂ ਤੇ ਰਿਕਵਰ ਜਿਹੜੀ ਹੈਗੀ ਹੋ ਗਿਆ ਹੈਗੀ। ਜਿਹੜਾ ਕਿ ਇਹਨਾਂ ਦਾ ਮੋਡਸ ਆਪਰੈਂਡੀ ਇਨ ਜਨਰਲ ਹੁੰਦਾ ਸੀ ਕਿ ਆ ਬੇਸਿਕਲੀ ਰੇਕੀ ਕਰਦੇ ਸੀ ਪਹਿਲਾਂ, ਐਂਡ ਅਗਰ ਕੋਈ ਲੇਡੀ ਇਨ ਜਨਰਲ ਲੇਡੀ ਅਗਰ ਸਿੰਗਲ ਹੈਗੀ ਜਾਂ ਇਕੱਲੀ ਕਿਤੇ ਜਾ ਰਹੀ ਹੈਗੀ, ਤਾਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਹ ਜਿਹੜੀ ਹੈਗੀ ਇਹਨਾਂ ਦੀ ਜਿਹੜੀ ਹੈਗੀ ਨਾਲ ਜਿਹੜਾ ਕ੍ਰਾਈਮ ਜਿਹੜਾ ਕਰਦੇ ਸੀਗੇ, ਜਿਹਦੇ 'ਚ ਜ਼ਿਆਦਾਤਰ ਇਹਨਾਂ ਦਾ ਜਿਹੜਾ ਹੈਗਾ ਕ੍ਰਾਈਮ ਉਹ ਗੋਲਡ ornament ਹੈ, ਉਹ ਉਹਦੇ ਸਨੈਚਿੰਗ ਤੋਂ ਰਿਲੇਟਡ ਸੀ। ਬਾਕੀ ਇਹਨਾਂ ਨੂੰ ਅਸੀਂ ਜਿਹੜੇ ਐਜ਼ ਆਫ now round up ਕੀਤਾ ਹੈਗਾ, ਪੁਲਿਸ ਕਸਟਡੀ 'ਚ ਅਸੀਂ ਲੈ ਕੇ ਜਿਹੜੇ ਅਸੀਂ ਦੇਖਾਂਗੇ ਕਿ ਜੀ ਸ਼ਹਿਰ 'ਚ ਹੋਰ ਕਿਤੇ ਕਿਤੇ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀ ਹੈ।
ਤੇ ਸਰ, ਇਹਨਾਂ ਕੋਲ ਬਰਾਮਦਗੀ ਕੀ ਕੀ ਹੋ ਗਈ?
ਇਹਨਾਂ ਤੋਂ ਦੋ ਦੋ ਸੋਨੇ ਦੀ ਚੇਨ ਅਤੇ ਇੱਕ ਵਾਲੀ ਬਰਾਮਦ ਹੋਈ ਹੈ।